C G C ਦੇ ਪੱਚੀ ਸਾਲ ਪੂਰੇ ਹੋਣ ਤੇ ਸਿਲਵਰ ਜੁਬਲੀ ਦੇ ਮੌਕੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਤੇ ਇਸ ਮੌਕੇ ਅ, ਵੱਡੀ ਜਿਹੜੀਆਂ ਸ਼ਖਸੀਅਤਾਂ ਨੇ ਉਹ ਵੀ ਪਹੁੰਚੀਆਂ ਨੇ। ਤਾਂ ਦੱਸ ਦਈਏ ਕਿ ਇਸ ਦਰਮਿਆਨ C G C ਦੇ ਪ੍ਰਬੰਧਕ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸਿਲਵਰ ਜੁਬਲੀ ਦੇ ਮੌਕੇ ਤੇ ਇੱਕ ਹੋਰ ਵੱਡੀ ਜ਼ਿੰਮੇਵਾਰੀ C G C ਦੀ ਝੋਲੀ ਪਈ ਹੈ, ਤੇ ਜਿਹੜਾ ਫਾਈਨਲ ਅਪਰੂਵਲ ਸੀ ਇਸ ਯੂਨੀਵਰਸਿਟੀ ਨੂੰ ਲੈ ਕੇ ਉਹ ਗਵਰਨਰ ਸਾਹਿਬ ਦੇ ਵੱਲੋਂ ਦੇ ਦਿੱਤਾ ਗਿਆ, ਜਿਸ ਨੂੰ ਲੈ ਕੇ ਪ੍ਰਬੰਧਕਾਂ ਦੇ ਵੱਲੋਂ ਗਵਰਨਰ, ਇਸ ਦੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਹੋਰ ਜਿਹੜੇ ਆਗੂ ਨੇ ਉਹਨਾਂ ਦਾ ਵੀ ਧੰਨਵਾਦ ਕੀਤਾ। ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਇੱਕ ਅਜਿਹੀ ਯੂਨੀਵਰਸਿਟੀ ਬਣਾਉਣ ਜਾ ਰਹੇ ਹਾਂ ਜੋ ਅਜਿਹੇ ਸਟੂਡੈਂਟਸ ਜਿਹੜੇ ਨੇ ਉਹਨਾਂ ਨੂੰ ਇੱਕ ਉਹਨਾਂ 'ਚ ਸਕਿੱਲ ਤਾਂ ਪਾਏਗੀ ਹੀ ਤੇ ਨਾਲ ਹੀ ਉਹਨਾਂ ਨੂੰ ਜੌਬ ਦੇਣ ਵਾਲੇ ਵੀ ਬਣਾਵੇਗੀ, ਤਾਂ ਜੋ ਇਹ ਬੱਚੇ ਖੁਦ ਕੱਲ੍ਹ ਨੂੰ ਆਪਣੀ ਖੁਦ ਦੀ ਕੰਪਨੀ ਖੋਲ੍ਹ ਸਕਣ। ਤਾਂ ਅਜਿਹੀ ਸਕਿੱਲਸ ਜਿਹੜੀਆਂ ਨੇ ਨਾ ਬੱਚਿਆਂ ਨੂੰ ਦਿੱਤੀਆਂ ਜਾਣਗੀਆਂ। ਹਾਲਾਂਕਿ ਜਦ ਪੱਚੀ ਸਾਲ ਪੂਰੇ ਹੋਣ ਮੌਕੇ ਸਮਾਗਮ ਕਰਵਾਇਆ ਗਿਆ, ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਨੇ, ਤਾਂ ਪਰਮਾਤਮਾ ਦਾ ਓਟ ਆਸਰਾ ਲੈ ਕੇ ਇਸ ਨਵੇਂ ਸੰਕਲਪ ਤੇ ਕੰਮ ਕਰਨ ਦੇ ਲਈ ਜਿਹੜੇ ਪ੍ਰਬੰਧਕ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਹੁਣ ਸਾਡਾ ਸਾਰਾ ਧਿਆਨ ਇਸ ਨਵੇਂ ਸੰਕਲਪ ਤੇ ਕੇਂਦਰਿਤ ਰਹਿਣ ਵਾਲਾ ਹੈ। ਤਾਂ ਹੁਣ ਯੂਨੀਵਰਸਿਟੀ ਜਿਹੜੀ ਹੈ ਉਹਨਾਂ ਵੱਲੋਂ ਇੱਕ ਅਜਿਹੀ ਯੂਨੀਵਰਸਿਟੀ ਤਿਆਰ ਕੀਤੀ ਜਾਣੀ ਹੈ ਜਿਸ ਦੇ ਵਿੱਚ ਵਿਦਿਆਰਥੀ ਆਉਣਗੇ ਵੀ, ਉਹਨਾਂ ਨੂੰ ਸਿੱਖਿਆ ਵੀ ਮਿਲੇਗੀ, ਸਕਿੱਲ ਵੀ ਮਿਲੇਗੀ ਤੇ ਜੌਬ ਵੀ ਮਿਲੇਗੀ, ਤੇ ਇੱਥੋਂ ਤੱਕ ਕਿ ਅਜਿਹੇ ਬੱਚਿਆਂ ਨੂੰ ਸਕਿੱਲਸ ਦਿੱਤੀਆਂ ਜਾਣਗੀਆਂ ਕਿ ਕੱਲ੍ਹ ਨੂੰ ਇਹ ਬੱਚੇ ਆਪਣੀ ਖੁਦ ਦੀ ਕੰਪਨੀ ਵੀ ਖੋਲ੍ਹ ਸਕਣਗੇ।
ਦੇਖੋ, ਅੱਜ ਸਾਡੇ C G C ਦੇ ਬਰਥ ਹੋਏ ਨੂੰ ਪੱਚੀ ਸਾਲ ਹੋ ਗਏ। ਅੱਜ ਪੱਚੀ ਤਰੀਕ ਹੈ ਤੇ ਅੱਜ ਪਰਮਾਤਮਾ ਵੱਲੋਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਹਨ ਤੇ ਪਰਮਾਤਮਾ ਨੇ ਅੱਜ ਸਾਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਬਹੁਤ ਵੱਡੀ ਗਿਫਟ ਦਿੱਤਾ ਜਿਹੜਾ ਹੈਗਾ ਆਪਣੀ ਸਿਲਵਰ ਜੁਬਲੀ 'ਤੇ, C G C silver jubilee 'ਤੇ। C G C University ਦੇ ਮੋਹਾਲੀ ਦੀ ਲਾਸਟ ਅਪਰੂਵਲ ਗਵਰਨਰ ਸਾਹਿਬ ਦੀ ਰਹਿੰਦੀ ਸੀ, ਉਹ ਅੱਜ ਗਵਰਨਰ ਸਾਹਿਬ ਨੇ ਅਪਰੂਵ ਕਰਤਾ ਉਹ ਤੇ ਨੈਕਸਟ ਵੀਕ ਸਾਡਾ ਨੋਟੀਫਿਕੇਸ਼ਨ ਜਿਹੜਾ ਹੈਗਾ ਇਹਦਾ ਮਿਲ ਜੂਗਾ ਸਾਨੂੰ। ਉਸ ਤੋਂ ਬਾਅਦ ਜਿਹੜਾ ਯੂਨੀਵਰਸਿਟੀ ਦਾ ਸਟੇਟਸ ਜਿਹੜਾ ਹੈਗਾ, ਅਸੀਂ ਸਾਰਿਆਂ ਦਾ, ਜਿੰਨੇ ਸਾਡੇ ਮੀਡੀਆ ਦਾ, ਅਸੀਂ ਪੰਜਾਬ ਸਰਕਾਰ ਦੇ ਅਰਵਿੰਦ ਕੇਜਰੀਵਾਲ ਜੀ ਦਾ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸ਼੍ਰੀ ਮਨੀਸ਼ ਮਨੀਸ਼ ਸਿਸੋਦੀਆ ਜੀ ਦਾ ਤੇ ਆਪਣੇ ਬੈਂਸ ਸਾਹਿਬ ਦਾ, ਸਾਡੇ ਜਿਹੜੇ ਐਜੂਕੇਸ਼ਨ ਮਿਨਿਸਟਰ ਆ, ਉਹਨਾਂ ਦਾ ਤਹਿ ਦਿਲੋਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਨਾਲ ਗਵਰਨਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਦਾ ਕੀ ਇਹ ਕੱਲ੍ਹ ਪੈਰ ਫਿਸਲ ਗਿਆ ਸੀ, ਉਹਨਾਂ ਨੇ ਪੈਰ ਫਿਸਲ ਦੇ ਬਾਵਜੂਦ ਵੀ ਸਾਡੀ ਜਿਹੜੀ ਫਾਈਲ ਕੱਢੀ ਆ, ਉਹਨਾਂ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਇਹ ਯੂਨੀਵਰਸਿਟੀ ਜਿਹੜੀ ਹੈਗੀ ਆ, ਤੁਹਾਡਾ ਮੋਹਾਲੀ ਦਾ ਕਿ ਪੰਜਾਬ ਦਾ, ਇੰਡੀਆ ਦਾ ਨਾਮ ਬਣਾਉਗੀ, ਇਹ ਮੈਂ ਤੁਹਾਡਾ ਪ੍ਰੋਮਿਸ ਕਰਦਾ। ਸੀ ਜੀ ਸੀ ਯੂਨੀਵਰਸਿਟੀ ਇੱਕ ਬਹੁਤ ਵੱਡੇ ਲੈਵਲ 'ਤੇ ਦੋ ਹਜ਼ਾਰ ਤੀਹ ਤੱਕ ਟਾਰਗੇਟ ਰੱਖਿਆ ਵਾ। ਇਕੱਲਾ ਅਸੀਂ ਬੱਚੇ ਇਕੱਠੇ ਕਰਨ ਦਾ ਮਕਸਦ ਨਹੀਂ ਸਾਡਾ ਹੈਗਾ, ਹਰ ਇੱਕ ਨੂੰ ਜੋਬ ਦੇਣਾ, ਹਰ ਇੱਕ ਨੂੰ ਅਸੀਂ ਕਾ ਜੌਬ ਦੇਣ ਵਾਲਾ, ਕੰਪਨੀ ਵਾਲਾ ਬਣਾਉਣਾ ਵੀ ਆਪਦੇ ਕੰਪਨੀਆਂ ਵੀ ਖੋਲ੍ਹ ਸਕਣਾ ਆਪਦਾ ਸਾਰਾ, ਠੀਕ ਹੈ। ਉਹ ਬੇਟੇ ਦੀ ਅਰਸ਼ ਅਰਸ਼ ਧਾਲੀਵਾਲ ਦੀ ਬੜੀ ਤਮੰਨਾ ਜਿਹੜੀ ਹੈਗੀ ਆ, ਮੈਂ ਇਹਨੂੰ ਸਾਲ ਡੇਢ ਸਾਲ ਤੋਂ ਵੇਖ ਰਿਹਾ ਹਾਂ, ਜਾਣੀ ਬਹੁਤ ਹਾਰਡ ਵਰਕ, ਬੜੀ ਮਿਹਨਤ ਕਰ ਰਿਹਾ। ਸਵੇਰੇ ਆ ਸਵੇਰੇ ਸੁਬਾਹ ਮਾਰਨਿੰਗ ਆ ਜਾਂਦਾ ਤੇ ਰਾਤ ਨੂੰ ਅੱਠ ਵਜੇ ਜਾਂਦਾ। ਇਹ ਪਰਮਾਤਮਾ ਦਾ ਮੈਂ ਸ਼ੁਕਰਗੁਜ਼ਾਰ ਕਰਦਾ, ਇਹੋ ਜਿਹੇ ਬੱਚੇ ਸਭ ਦੇ ਘਰੇ ਹੋਣ ਤੇ ਦੇਸ਼ ਬਹੁਤ ਅੱਗੇ ਨਿਕਲ ਸਕਦਾ ਜਿਹੜਾ ਹੈਗਾ। ਹਾਂ, ਅੱਗੋਂ ਵੀ ਪਰਮਾਤਮਾ ਤੁਹਾਨੂੰ ਉਹੋ ਜਿਹੇ ਅੱਗੇ ਗਾਂਹ ਸੋਚ ਵਾਲੇ ਬੰਦੇ ਮਿਲਦੇ। ਜੇ ਤੁਸੀਂ ਆਪ ਪੋਜ਼ੀਟਿਵ ਆ, ਪੋਜ਼ੀਟਿਵ ਮਿਲਦੇ ਆ, ਜੇ ਤੁਸੀਂ ਆਪ ਨੈਗੇਟਿਵ ਆ, ਗਾਂਹ ਵੀ ਨੈਗੇਟਿਵ ਬੰਦੇ ਮਿਲਦੇ ਆ ਤੁਹਾਨੂੰ। ਮੈਂ ਜਿੰਨੇ ਵੀ ਮੀਡੀਆ ਆਇਆ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਯੂਨੀਵਰਸਿਟੀਆਂ ਬਹੁਤ ਨੇ, ਵੱਖਰਾ ਕੀ ਹੋਏਗਾ? ਕਿਉਂਕਿ ਪਹਿਲਾਂ ਵੀ ਬਹੁਤ ਸਾਰੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਨੇ, ਸਰਕਾਰੀ ਯੂਨੀਵਰਸਿਟੀਆਂ ਨੇ।
ਉਹ ਵੱਖਰਾ ਜਿਹੜਾ ਬੇਟਾ ਬਾਹਰੋਂ ਯੂ ਐਸ ਏ ਤੋਂ ਸਟੱਡੀ ਕਰਕੇ ਆਇਆ ਜਿਹੜਾ ਹੈਗਾ, ਇਹ ਸਾਰਾ ਤੁਹਾਨੂੰ ਇਹ ਵੇਰਵਾ ਦੇਣਗੇ ਜਿਹੜਾ।
ਅਰਸ਼ੀ ਨੂੰ ਕਰ ਜੀ ਅਰਸ਼ੀ।
ਹਾਂਜੀ ਹਾਂਜੀ ਹਾਂਜੀ
ਤਾਂ ਅਰਸ਼ੀ, ਯੂਨੀਵਰਸਿਟੀਆਂ ਦੀ ਪਹਿਲਾਂ ਤਾਂ ਮੁਬਾਰਕਾਂ। ਯੂਨੀਵਰਸਿਟੀਆਂ ਪਹਿਲਾਂ ਬਹੁਤ ਆ, ਵੱਖਰਾ ਕੀ ਹੈ? ਸਵਾਲ ਫਿਰ ਉਹੀ ਹੈ।
ਬੜਾ ਅੱਛਾ ਕੁਐਸਚਨ ਹੈ। ਮੈਨੂੰ ਅਕਸਰ ਇਹ ਮਿਲ ਸੁਣਨ ਨੂੰ ਮਿਲਦਾ ਹੈ ਜਦੋਂ ਤੁਸੀਂ ਵੀਰ, ਮੇਰੇ ਵੀਰ ਭਰਾ ਪੱਤਰਕਾਰ ਆਉਂਦੇ ਨੇ। ਦੇਖੋ, ਯੂਨੀਵਰਸਿਟੀ ਦਾ ਵੱਖਰਾ ਹੋਣਾ ਬਹੁਤ ਜ਼ਰੂਰੀ ਹੈ। ਪਹਿਲਾਂ ਤਾਂ ਸਭ ਤੋਂ ਪਹਿਲਾਂ ਅੱਜ ਅੱਜ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤੇ ਅਖੰਡ ਪਾਠ ਸਾਹਿਬ ਦਾ ਭੋਗ ਪਿਆ। ਤਿੰਨ ਦਿਨ ਅਸੀਂ ਆਪਣਾ ਪਾਠ ਰਖਾਇਆ ਸੀਗਾ। ਸੀ ਜੀ ਸੀ ਦਾ ਚੌਦ੍ਹਵਾਂ ਫਾਊਂਡੇਸ਼ਨ ਡੇ ਸੀਗਾ ਤੇ ਅੱਜ ਸਾਡਾ ਪੂਰਨ ਹੋਇਆ, ਤੇ ਅੱਜ ਨਾਲ ਹੀ ਸਾਡਾ ਜਿਹੜਾ ਸਾਡਾ ਸਟੈਪ ਸੀਗਾ, ਲਾਸਟ ਸਟੈਪ ਜਿਹੜਾ ਆਨਰੇਬਲ ਗਵਰਨਰ ਸਾਹਿਬ ਨੇ ਵੀ ਮਨਜ਼ੂਰੀ ਦਿੱਤੀ ਹੈ ਯੂਨੀਵਰਸਿਟੀ ਨੂੰ, ਤੇ ਹੁਣ ਜਲਦੀ ਸਾਡਾ ਹੋਪਫੁਲੀ ਸਾਡਾ ਨੈਕਸਟ ਵੀਕ ਤੱਕ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ ਸੀ ਜੀ ਸੀ ਯੂਨੀਵਰਸਿਟੀ ਮੋਹਾਲੀ ਦਾ। ਤੇ ਅਸੀਂ ਬਹੁਤ ਹੀ ਯੂਨੀਵਰਸਿਟੀ ਨੂੰ ਲੈ ਕੇ ਸਾਡੀ ਇਹੀ ਸੋਚ ਹੈ ਕਿ ਇੱਕ ਅੱਛਾ ਵਿੱਦਿਆ ਦੇਣੀ, ਜੋ ਕਿ ਸਾਡੇ ਪਹਿਲਾਂ ਹੀ ਸਾਡੇ ਕੋਰ ਆਬਜੈਕਟਿਵਸ ਇਹੀ ਰਹੇ ਆ। ਮੇਰੇ ਫਾਦਰ ਸਾਹਿਬ ਰਛਪਾਲ ਸਿੰਘ ਧਾਲੀਵਾਲ ਜੀ ਦੀ ਸੋਚ ਜਿਹੜੀ ਦੋ ਹਜ਼ਾਰ ਇੱਕ ਤੋਂ ਲੈ ਕੇ ਜਿਹੜੀ ਚੱਲ ਰਹੀ ਹੈ, ਸੀ ਸੀ ਨੂੰ ਕੁਆਲਿਟੀ ਐਜੂਕੇਸ਼ਨ ਦੇਣੀ ਤੇ ਵਿੱਦਿਆ ਦੇਣੀ, ਅੱਛੀ ਪਲੇਸਮੈਂਟਸ ਦੇਣੀਆਂ, ਅੱਛਾ ਐਕਸਪੋਜ਼ਰ ਦੇਣਾ, ਵਧੀਆ ਐਕੈਡਮਿਕ ਲਰਨਿੰਗ ਐਨਵਾਇਰਮੈਂਟ ਦੇਣਾ, ਉਹੀ ਸੋਚ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਤੇ ਹੋਰ ਬੈਟਰ ਰਿਸੋਰਸਿਸ ਹੋਣਗੇ, ਬੈਟਰ ਇਨਫਰਾਸਟ੍ਰਕਚਰ ਲੈ ਕੇ ਆਵਾਂਗੇ ਬੱਚਿਆਂ ਦੀ ਪੜ੍ਹਾਈ ਲਈ, ਤੇ ਬੱਚਿਆਂ ਦੀ ਪੜ੍ਹਾਈ ਲਈ ਅੱਛਾ ਕਰਿਕੂਲਮ ਲੈ ਕੇ ਆਵਾਂਗੇ, ਤਿਆਰ ਕਰਾਂਗੇ, ਤਾਂ ਕਿ ਉਹ ਜਦੋਂ ਗ੍ਰੈਜੂਏਟ ਹੋਣ ਵਧੀਆ ਕੰਪਨੀਆਂ 'ਚ ਵੀ ਪਲੇਸ ਹੋ ਜਾਣ ਤੇ ਨਾਲ ਹੀ ਨਾਲ ਆਪਦਾ ਉਹ ਸਟਾਰਟਅਪ ਵੀ ਕ੍ਰੀਏਟ ਕਰਨ, ਸਟਾਰਟਅਪ ਵੀ ਖੜ੍ਹਾ ਕਰਨ, ਲਾਂਚ ਕਰਨ ਆਪਦਾ, ਤੇ ਤਾਂ ਕਿ ਉਹ ਇੰਡੀਆ ਦੀ ਜਿਹੜੀ ਵਿਕਸਿਤ ਭਾਰਤ ਦਾ ਵੀ ਆਨਰੇਬਲ ਪੀ ਐਮ ਸਾਹਿਬ ਦਾ ਵੀ ਵਿਜ਼ਨ ਹੈਗਾ ਕਿ ਅਸੀਂ ਇਹਨੂੰ ਵਿਕਸਿਤ ਭਾਰਤ ਬਣਾਉਣਾ ਦੇਸ਼ ਨੂੰ ਦੋ ਹਜ਼ਾਰ ਸੰਤਾਲੀ ਤੱਕ, ਤੇ ਅਸੀਂ ਵੀ ਆਪਦੇ ਬੱਚੇ ਪ੍ਰਿਪੇਅਰ ਕਰਾਂਗੇ ਜੋ ਜੋ ਤਾਂ ਕਿ ਉਹ ਆਤਮ ਨਿਰਭਰ ਭਾਰਤ ਲਈ ਵੀ ਸਹਿਯੋਗ ਦੇ ਸਕਣ। ਨਾਲ ਹੀ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਵੇਂ ਧਾਲੀਵਾਲ ਸਾਹਿਬ ਨੇ ਕਿਹਾ ਕਿ ਸਰਕਾਰ, ਪੰਜਾਬ ਸਰਕਾਰ, ਮਾਨ ਸਾਹਿਬ, ਸਿਸੋਦੀਆ ਸਾਹਿਬ, ਕੇਜਰੀਵਾਲ ਸਾਹਿਬ, ਨਾਲ ਹੀ ਬੈਂਸ ਸਾਹਿਬ ਨੇ ਸਾਡਾ ਸਾਥ ਦਿੱਤਾ ਤੇ ਅਸੀਂ ਉਹਨਾਂ ਦੇ ਕਦੇ ਉਹਨਾਂ ਦੀ ਸੋਚ ਜਿਹੜੀ ਸਾਡੀ ਡਿਮਾਂਡ ਸੀਗੀ ਉਹ ਪੂਰੀ ਕੀਤੀ ਹੈ। ਤੇ ਅਸੀਂ ਉਹਨਾਂ ਦੀ ਸੋਚ ਜਿਹੜੀ ਹੈਗੀ ਹੈ ਪੰਜਾਬ ਨੂੰ ਲੈ ਕੇ ਹਾਇਰ ਐਜੂਕੇਸ਼ਨ ਨੂੰ ਅੱਗੇ ਬੜਾਵਾ ਦੇਣਾ, ਕਿ ਉਹਨਾਂ ਦੀ ਸੋਚ ਹੈ ਕਿ ਪੰਜਾਬ ਦਾ ਜਿਹੜਾ ਯੂਥ ਹੈ ਉਹ ਬਾਹਰ ਨਾ ਜਾਵੇ, ਤੇ ਅਸੀਂ ਉਹ ਸੋਚ ਨੂੰ ਪੂਰੀ ਤਰ੍ਹਾਂ ਜ਼ੋਰ ਲਗਾ ਕੇ ਮਿਹਨਤ ਕਰਾਂਗੇ ਤਾਂ ਕਿ ਉਹ ਜਿਹੜਾ ਯੂਥ ਹੈ ਇੱਥੇ ਹੀ ਆਪਦੀ ਵਿੱਦਿਆ ਲਵੇ, ਕੁਆਲਿਟੀ ਐਜੂਕੇਸ਼ਨ ਲਵੇ ਸਾਡੀ ਸੀ ਸੀ ਯੂਨੀਵਰਸਿਟੀ ਮੋਹਾਲੀ।
ਹਾਂਜੀ ਜੀ,
ਕਰਿਕੂਲਮ ਦਾ ਜ਼ਿਕਰ ਕੀਤਾ ਹੈਗਾ, ਪਰ ਨਾਲ ਨਾਲ ਆਰਟਸ ਹੋ ਗਿਆ, ਸਪੋਰਟਸ ਹੋ ਗਿਆ, ਕਲਚਰ ਹੋ ਗਿਆ, ਉਸ ਨੂੰ ਵੀ ਨਾਲ ਨਾਲ ਰਿਕਵਰ ਕਰਨਾ ਔਰ ਨਾਲ ਰੱਖਣਾ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ। ਇਹ ਸਾਡਾ ਇੰਟਰਡਿਸਪਲਿਨਰੀ ਲਰਨਿੰਗ ਦਾ ਫੋਕਸ ਕਰਾਂਗੇ, ਜੋ ਕਿ ਨਿਊ ਐਜੂਕੇਸ਼ਨ ਪਾਲਿਸੀ ਜਿਹੜੀ ਹੈਗੀ ਹੈ, ਉਹ 'ਚ ਵੀ ਕੋਰ ਪ੍ਰਿੰਸੀਪਲਸ ਇਹੀ ਹੈ ਕਿ ਮਲਟੀ ਡਿਸਪਲਿਨਰੀ ਐਜੂਕੇਸ਼ਨ ਨੂੰ ਇਨਕਰੇਜ ਕਰਨਾ,
ਵਧਾਈਆਂ ਤਾਂ ਬਹੁਤ ਬਹੁਤ।
ਹਾਂਜੀ।
ਕ੍ਰੈਡਿਟ ਸਿਸਟਮ ਜਿਹੜਾ ਹੈ ਅਸੀਂ ਪ੍ਰਿਪੇਅਰ ਉੱਦਾਂ ਕਰਨਾ ਤਾਂ ਕਿ ਜਿਹੜਾ ਕੋਈ ਇੰਜੀਨੀਅਰਿੰਗ ਦਾ ਬੱਚਾ ਹੈ, ਉਹ ਆਪਦਾ ਆਰਟਸ ਦੇ ਵਿੱਚ ਵੀ ਆਪਦੇ ਸਬਜੈਕਟਸ ਲੈ ਸਕੇ, ਜੋ ਕਿ ਆਰਟਸ ਵਾਲਾ ਬੱਚਾ ਵੀ ਇੰਜੀਨੀਅਰਿੰਗ ਦੇ ਸਬਜੈਕਟਸ ਲੈ ਸਕੇ।
ਨਾਲ ਹੀ ਕਨਾਡਾ ਇਹ ਪ੍ਰੋਗਰਾਮ ਬਾਰੇ ਸਾਨੂੰ।
ਤੇ ਅਸੀਂ ਉਹ ਕ੍ਰੈਡਿਟ ਜਿਹੜੇ ਸਿਸਟਮ ਬਣਾਉਣਾ ਹੈ, ਉਹ ਫਲੈਕਸੀਬਲ ਹੋਏਗਾ, ਉਹ ਤਾਂ ਉਹ ਫਲੈਕਸੀਬਲ ਹੋਏਗਾ ਤੇ ਇੰਟਰਡਿਸਪਲਿਨਰੀ ਲਰਨਿੰਗ ਨੂੰ ਇਨਕਰੇਜ ਕਰੇਗਾ ਉਹ।
ਅਰਸ਼ ਜੀ, ਕਈ ਬੱਚੇ ਟੈਲੈਂਟਡ ਹੁੰਦੇ ਨੇ ਪਰ ਫਾਈਨੈਂਸ਼ੀਅਲੀ ਤੌਰ 'ਤੇ ਕਮਜ਼ੋਰ ਹੁੰਦੇ ਨੇ, ਉਹਨਾਂ ਲਈ ਸੀ ਜੀ ਸੀ ਯੂਨੀਵਰਸਿਟੀ ਕੀ ਕਰੇ?
ਉਹਨਾਂ ਲਈ ਜੀ ਸਾਡਾ ਸਕਾਲਰਸ਼ਿਪ, ਵੱਖ-ਵੱਖ ਤਰ੍ਹਾਂ ਦੀ ਸਕਾਲਰਸ਼ਿਪ ਚੱਲ ਰਹੀਆਂ ਹੈ ਤੇ ਅਸੀਂ ਨਵੀਂ ਸਕਾਲਰਸ਼ਿਪ ਵੀ ਇੱਕ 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 ਤਾਂ ਅਸੀਂ ਮੈਰਿਟ ਬੇਸਡ ਐਂਟਰੈਂਸ ਐਗਜ਼ਾਮ ਸ਼ੁਰੂ ਕੀਤਾ ਸੀ ਜੀ ਸੀ ਯੂ ਈ ਟੀ। ਉਹਦੇ ਵਿੱਚ ਅਸੀਂ ਜਿਵੇਂ ਇਸ ਸਾਲ ਅਸੀਂ ਪੱਚੀ ਕਰੋੜ ਦੀ ਸਕਾਲਰਸ਼ਿਪ ਦਾ ਨਾਮ ਰੱਖਿਆ ਸੀ, ਜਿਵੇਂ ਜਿਹੜੇ ਅ, ਬਹੁਤ ਹੀ ਅੱਛੇ ਬ੍ਰਿਲੀਅੰਟ ਐਕੈਡੈਮਿਕਸ ਐਕੈਡੈਮਿਕਸ 'ਚ ਨੇ ਜਿਹੜੇ ਬੱਚੇ, ਉਹਨਾਂ ਨੂੰ ਅਸੀਂ ਇੱਕ ਪਲੇਟਫਾਰਮ ਤਿਆਰ ਕੀਤਾ ਤਾਂ ਕਿ ਉਹ ਆਉਣ ਇੱਥੇ ਸੀ ਸੀ ਯੂਨੀਵਰਸਿਟੀ ਤੇ ਉਹ ਆਪਣਾ ਸਕਾਲਰਸ਼ਿਪ, ਵੱਖ-ਵੱਖ ਪੈਰਾਮੀਟਰਸ ਹੈ ਤੇ ਉਹ ਜੇ ਅੱਸੀ ਪਰਸੈਂਟ ਹੈ, ਨੱਬੇ ਪਰਸੈਂਟ, ਸੱਤਰ ਪਰਸੈਂਟ, ਉਹਦੇ ਹਿਸਾਬ ਨਾਲ ਉਹਨੂੰ ਉਨੀ ਪਰਸੈਂਟ ਉਹਨੂੰ ਸਕਾਲਰਸ਼ਿਪ ਮਿਲੂਗੀ ਉਹ ਟੈਸਟ ਦੇ ਵਿੱਚ। ਤੇ ਅ, ਵੱਖ ਜਿਵੇਂ ਸਪੋਰਟਸ ਦੇ ਵਿੱਚ ਵੀ ਅਸੀਂ ਕਾਫੀ ਅ, ਰੁਝਾਨ ਦਿੱਤਾ ਹੋਇਆ, ਜਿਵੇਂ ਜਿਹੜੇ ਕੋਈ ਨੈਸ਼ਨਲ ਗੇਮਸ ਜਾਂ ਕੋਈ ਇੰਟਰਨੈ ਇੰਟਰ ਯੂਨੀਵਰਸਿਟੀ ਕੰਪੀਟੀਸ਼ਨਸ ਦੇ ਵਿੱਚ ਜਾਂ ਕੋਈ ਯੂ ਖੇਲੋ ਇੰਡੀਆ 'ਚ ਪਾਰਟੀਸਪੇਟ ਕਰਦਾ ਬੱਚਾ, ਉਹਨੂੰ ਵੀ ਅਸੀਂ ਅ, ਇੱਕ ਮੌਕਾ ਦੇਣਾ ਯੂਨੀਵਰਸਿਟੀ ਦੇ ਵਿੱਚ ਅ, ਦਾਖਲਾ ਲਈ, ਤਾਂ ਕਿ ਉਹ ਆਪਣਾ ਅ, ਵਿੱਦਿਆ ਵੀ ਲੈ ਸਕੇ ਤੇ ਨਾਲ ਹੀ ਆਪਦਾ ਦੇਸ਼ ਦਾ ਨਾਮ ਰੌਸ਼ਨ ਵੀ ਕਰੇ।